ਯਾਦੇ ਸ਼ਹੀਦਾਂ ਜੋ ਭੁੱਲ ਜਾਣਗੇ, ਕੱਖਾਂ ਦੇ ਵਾਂਗੂੰ ਉਹ ਰੁਲ ਜਾਣਗੇ। ਆਜ਼ਾਦੀ ਦੀ ਜੋ ਨਾ ਕਰਨਗੇ ਕਦਰ, ਗੁਲਾਮੀ ਦੇ ਰਾਹ ਫਿਰ ਖੁੱਲ੍ਹ ਜਾਣਗੇ, ਗੁਲਾਮੀ ਦੇ ਰਾਹ ਫਿਰ ਖੁੱਲ੍ਹ ਜਾਣਗੇ। ਸ਼ਾਹੇ ਸ਼ਹਿਨਸ਼ਾਹ, ਵਾਲੀਏ ਦੋ ਜਹਾਨ, ਸਦ ਬਖਸ਼ਿੰਦ ਪਿਤਾ, ਨੇਮਤਾਂ ਦੇ ਦਾਤੇ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਸਾਂਝੀਵਾਲਤਾ ਦੀ ਦੁਨੀਆ ਭਰ ਵਿੱਚ ਵਿਲੱਖਣ ਤੇ ਵਾਹਿਦ ਮੁਜੱਸਮੇ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਗੋਦ ਵਿੱਚ ਸਜ ਬੈਠੀ ਸਿੱਖ ਧਰਮ ਦੀ ਸੰਗੇ ਬੁਨਿਆਦ ਰੱਖਣ ਵਾਲੀ ਮਹਾਨਤਮ ਸ਼ਖਸੀਅਤ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨ ਸਪਰਸ਼ ਨਾਲ ਵਰੋਸਾਈ ਮੁਬਾਰਕ ਧਰਤੀ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਵਿਖੇ ਸਫਰੇ ਸ਼ਹਾਦਤ ਤੇ ਕਾਫਲੇ ਨੂੰ ਚਸ਼ਮਦੀਦ ਬਣ ਰਹੀ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਦਸਮ ਪਾਤਸ਼ਾਹ ਦੀ ਬਖਸ਼ਿਸ਼ ਫਤਿਹ ਦਾ ਜਵਾਬ ਫਤਿਹ ਵਿੱਚ ਦੇਵਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਅਸੀਂ ਹਾਂ ਫਰਮਾਂਬਰਦਾਰ ਪੁੱਤਰ, ਦਸਮ ਪਿਤਾ ਦੇ ਅਸੀਂ ਉਪਕਾਰ ਭੁੱਲੇ। ਕਿੰਨੇ ਅਸੀਂ ਹਾਂ ਫਰਮਾਂਬਰਦਾਰ ਪੁੱਤਰ, ਦਸਮ ਪਿਤਾ ਦੇ ਅਸੀਂ ਉਪਕਾਰ ਭੁੱਲੇ। ਅਸੀਂ ਭੁੱਲ ਗਏ ਜ਼ੋਰਾਵਰ ਫਤਿਹ ਸਿੰਘ ਨੂੰ, ਅਸੀਂ ਪਿਆਰੇ ਅਜੀਤ ਜੁਝਾਰ ਭੁੱਲੇ। ਪਰ ਸਾਨੂੰ ਕ੍ਰਿਸਮਸ ਹਮੇਸ਼ਾ ਹੈ ਯਾਦ ਰਹਿੰਦੀ, ਸਾਨੂੰ ਦਿਨ ਸ਼ਹੀਦਾਂ ਦੇ ਭੁੱਲ ਜਾਂਦੇ। ਕਲਗੀ ਵਾਲੜਾ ਜੇ ਆਉਂਦਾ ਨਾ ਜੱਗ ਤੇ, ਅਸੀਂ ਕੱਖਾਂ ਦੇ ਵਾਂਗ ਨਾ ਰੁਲ ਜਾਂਦੇ, ਅਸੀਂ ਕੱਖਾਂ ਦੇ ਵਾਂਗ ਨਾ ਰੁਲ ਜਾਂਦੇ। ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਸ਼ੁਕਰਗੁਜ਼ਾਰ ਹੈ ਇੱਥੋਂ ਦੇ ਪ੍ਰਬੰਧਕਾਂ ਦਾ, ਸਤਿਕਾਰਯੋਗ ਬਾਬਾ ਜੀ ਦਾ, ਜਿਨ੍ਹਾਂ ਨੇ ਦਾਸਰੇ ਨੂੰ ਆਪ ਜੀ ਦੇ ਜੋੜੇ ਝਾੜਨ ਦੇ ਸਮਰੱਥ ਚੁਣਿਆ ਹੈ। ਬੇਹੱਦ ਮਸ਼ਕੂਰ ਹਾਂ, ਮਮਨੂਨ ਹਾਂ ਉਸਤਾਦ ਮੁਹਤਰਮ ਸਰ ਕਰਮਜੀਤ ਸਿੰਘ ਨੂਰ ਸਾਹਿਬ ਦਾ, ਜਿਨ੍ਹਾਂ ਦੇ ਹਿੰਦੁਸਤਾਨ ਭਰ ਵਿੱਚ ਕਵਿਤਾ ਵਿੱਚ ਕੋਈ ਸਾਨੀ ਨਹੀਂ। ਉਹਨਾਂ ਦਾ ਮਸ਼ਕੂਰ ਹਾਂ ਕਿ ਉਹਨਾਂ ਨੇ ਮੇਰੇ ਵਰਗੇ ਅਦਨਾ ਜਿਹੇ ਸ਼ਾਇਰ ਨੂੰ ਆਪ ਜੀ ਦੇ ਰੂਬਰੂ ਹੋਵਣ ਦਾ ਮਾਣ ਦਿੱਤਾ ਹੈ। ਦੁਨੀਆ ਭਰ ਵਿੱਚ ਆਪਣੀ ਮਿਸਾਲ ਕੇਵਲ ਆਪ, ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਤੇ ਬਾਕਮਾਲ ਸ਼ਹਾਦਤ, ਇੱਕ ਐਸਾ ਦਰਦਨਾਕ ਮੰਜ਼ਰ, ਇੱਕ ਐਸਾ ਦਰਦਨਾਕ ਦ੍ਰਿਸ਼ ਜੋ ਦਾਸ ਨੇ ਕੋਸ਼ਿਸ਼ ਕੀਤੀ ਹੈ, ਮਾਸੂਮ ਜਿਹੀ ਜੁਰਤ ਕੀਤੀ ਹੈ, ਇੱਕ ਗੀਤ ਰੂਪ ਵਿੱਚ ਆਪ ਦੀ ਨਜ਼ਰ ਕਰਨ ਦੀ ਮਾਸੂਮ ਜਿਹੀ ਜੁਰਤ ਕਰ ਰਿਹਾ ਹਾਂ। ਪੰਥ ਦੇ ਨਾਮਵਰ ਸ਼ਾਇਰ ਤਰੰਨੁਮ ਦੇ ਬਾਦਸ਼ਾਹ ਗੁਰਸ਼ਰਨ ਸਿੰਘ ਪਰਵਾਨਾ ਤਸ਼ਰੀਫ ਫਰਮਾ ਹਨ। ਕਵਿਤਾ ਨੂੰ ਸੱਚਮੁੱਚ ਜਿਊਣ ਵਾਲੀ ਸ਼ਾਇਰਾ ਅਜ਼ੀਜ਼ਾ ਸਰਬਜੀਤ ਕੌਰ ਸਰਬ ਤਸ਼ਰੀਫ ਫਰਮਾ ਹਨ ਤੇ ਸਾਡੇ ਸਾਰਿਆਂ ਦੇ ਉਸਤਾਦ ਕਰਮਜੀਤ ਸਿੰਘ ਨੂਰ, ਬਿਹਤਰੀਨ ਸ਼ਾਇਰ, ਅਜ਼ੀਮੋ ਤਰੀਨ ਸ਼ਾਇਰ ਹਾਜ਼ਰ ਭਰ ਰਹੇ ਹਨ। ਆਪ ਸਭ ਦੀ ਇਜਾਜ਼ਤ ਨਾਲ ਇਹ ਗੀਤ ਆਪ ਦੀ ਨਜ਼ਰ ਕਰ ਰਿਹਾ ਹਾਂ। ਛੋਟੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ, ਦਰਦਨਾਕ ਪੁਰਸੋਜ਼ ਮੰਜ਼ਰ, ਪੁਰਸੋਜ਼ ਦ੍ਰਿਸ਼ ਆਪ ਜੀ ਦੇ ਚਰਨਾਂ ਵਿੱਚ ਰੱਖਣ ਦੀ ਇਜਾਜ਼ਤ ਚਾਹ ਰਿਹਾ। ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ ਜਦੋਂ ਨੀਹਾਂ 'ਚ ਖਲੋ ਗਏ, ਨੀਹਾਂ 'ਚ ਖਲੋ ਗਏ, ਨੀਹਾਂ 'ਚ ਖਲੋ ਗਏ, ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ। ਸਾਧ ਸੰਗਤ ਜੀ, ਬੰਦ ਦੇ ਨਾਲ ਨਾਲ ਚੱਲਣਾ ਜੀ। ਜ਼ੋਰਾਵਰ ਸਿੰਘ ਦਾ ਤਾਂ ਸ਼ੇਰਾਂ ਵਾਂਗੂ ਸੀਨਾ ਸੀ, ਵੈਰੀਆਂ ਦੇ ਮੱਥੇ ਉੱਤੇ ਆ ਗਿਆ ਪਸੀਨਾ ਸੀ, ਆ ਗਿਆ ਪਸੀਨਾ ਸੀ। ਜ਼ੋਰਾਵਰ ਸਿੰਘ ਦਾ ਤਾਂ ਸ਼ੇਰਾਂ ਵਾਂਗੂ ਸੀਨਾ ਸੀ, ਵੈਰੀਆਂ ਦੇ ਮੱਥੇ ਤੇ ਵੀ ਆ ਗਿਆ ਪਸੀਨਾ ਸੀ, ਆ ਗਿਆ ਪਸੀਨਾ ਸੀ। ਤੇ ਸੂਰਜ ਤੇ ਚੰਨ, ਹੋ, ਸੂਰਜ ਤੇ ਚੰਨ ਦੋਵੇਂ ਚਿਹਰੇ ਸੀ ਲੁਕੋ ਗਏ, ਚਿਹਰੇ ਸੀ ਲੁਕੋ ਗਏ, ਚਿਹਰੇ ਸੀ ਲੁਕੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ ਲਾਲ। ਬਾਬਾ ਫਤਿਹ ਸਿੰਘ ਦਾ ਤਾਂ ਹੌਸਲਾ ਕਮਾਲ ਸੀ, ਝੱਲਿਆ ਨਾ ਜਾਂਦਾ ਉਹਦੇ ਮੁਖ ਦਾ ਜਲਾਲ ਸੀ, ਮੁਖ ਦਾ ਜਲਾਲ ਸੀ। ਬਾਬਾ ਫਤਿਹ ਸਿੰਘ ਦਾ ਤਾਂ ਹੌਸਲਾ ਕਮਾਲ ਸੀ, ਝੱਲਿਆ ਨਾ ਜਾਂਦਾ ਉਹਦੇ ਮੁਖ ਦਾ ਜਲਾਲ ਸੀ, ਮੁਖ ਦਾ ਜਲਾਲ ਸੀ। ਵੇਖ ਉਹਨੂੰ ਵੱਡੇ ਵੱਡੇ, ਹੋ, ਵੇਖ ਉਹਨੂੰ ਵੱਡੇ ਵੱਡੇ ਸਾਰੇ ਛੋਟੇ ਹੋ ਗਏ, ਸਾਰੇ ਛੋਟੇ ਹੋ ਗਏ, ਸਾਰੇ ਛੋਟੇ ਹੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ।
ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ। ਸਾਧ ਸੰਗਤ ਜੀ, ਗੀਤ ਦੇ ਨਾਲ ਨਾਲ ਚੱਲਣਾ ਜੀ। ਪਿਤਾ ਦਸ਼ਮੇਸ਼ ਜੀ ਦੀ ਸਿੱਖਿਆ ਪੁਗਾਵਾਂਗੇ, ਕੱਟ ਜਾਵੇ ਸੀਸ ਪਰ ਸੀਸ ਨਾ ਝੁਕਾਵਾਂਗੇ, ਸੀਸ ਨਾ ਝੁਕਾਵਾਂਗੇ। ਸੁਣ ਲਲਕਾਰ, ਹੋ ਸੁਣ ਲਲਕਾਰ, ਸਾਰੇ ਹੱਕੇ ਬੱਕੇ ਹੋ ਗਏ, ਹੱਕੇ ਬੱਕੇ ਹੋ ਗਏ, ਹੱਕੇ ਬੱਕੇ ਹੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ ਲਾਲ। ਦਾਦੀ ਗੁਜਰੀ ਨੇ ਮੱਥੇ ਚੁੰਮ ਕਿਹਾ, ਲਾਲ ਜੀ, ਤੁਸਾਂ ਮੌਤ ਲਾੜੀ ਨੂੰ ਵਿਆਹੁਣਾ ਹਰ ਹਾਲ ਜੀ, ਵਿਆਹੁਣਾ ਹਰ ਹਾਲ ਜੀ। ਦਾਦੀ ਗੁਜਰੀ ਨੇ ਮੱਥੇ ਚੁੰਮ ਕਿਹਾ, ਲਾਲ ਜੀ, ਤੁਸਾਂ ਮੌਤ ਲਾੜੀ ਨੂੰ ਵਿਆਹੁਣਾ ਹਰ ਹਾਲ ਜੀ, ਵਿਆਹੁਣਾ ਹਰ ਹਾਲ ਜੀ। ਬਚਨ ਨਿਭਾਵਣੇ ਲਈ, ਹੋ ਬਚਨ ਨਿਭਾਵਣੇ ਲਈ ਡਟ ਕੇ ਖਲੋ ਗਏ, ਡਟ ਕੇ ਖਲੋ ਗਏ, ਡਟ ਕੇ ਖਲੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ ਲਾਲ। ਦੌਲਤਾਂ ਤੇ ਬੇਗਮਾਂ ਨੂੰ ਠੋਕਰਾਂ ਸੀ ਮਾਰੀਆਂ, ਬੱਚਿਆਂ ਨੇ ਜਾਨਾਂ ਵੀ ਨਾ ਜਾਣੀਆਂ ਪਿਆਰੀਆਂ, ਜਾਣੀਆਂ ਪਿਆਰੀਆਂ। ਦੌਲਤਾਂ ਤੇ ਬੇਗਮਾਂ ਨੂੰ ਠੋਕਰਾਂ ਸੀ ਮਾਰੀਆਂ, ਬੱਚਿਆਂ ਨੇ ਜਾਨਾਂ ਵੀ ਨਾ ਜਾਣੀਆਂ ਪਿਆਰੀਆਂ, ਜਾਣੀਆਂ ਪਿਆਰੀਆਂ। ਧਰਮ ਲਈ ਦੋਵੇਂ, ਹੋ ਧਰਮ ਲਈ ਦੋਵੇਂ ਢਾਲਾਂ ਬਣ ਕੇ ਖਲੋ ਗਏ, ਬਣ ਕੇ ਖਲੋ ਗਏ, ਬਣ ਕੇ ਖਲੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ।
ਬੋਲੇ ਸੋ ਨਿਹਾਲ।
ਆਖਿਰ ਭਾਣਾ ਵਾਪਰ ਗਿਆ। ਕਿੰਨੀ ਕਮਜ਼ੋਰ ਸਰਹੰਦ ਦੀ ਦੀਵਾਰ ਸੀ, ਸਹਿ ਵੀ ਨਾ ਸਕੀ ਜੋ ਸ਼ਹਾਦਤਾਂ ਦਾ ਭਾਰ ਸੀ, ਸ਼ਹਾਦਤਾਂ ਦਾ ਭਾਰ ਸੀ। ਕਿੰਨੀ ਕਮਜ਼ੋਰ ਸਰਹੰਦ ਦੀ ਦੀਵਾਰ ਸੀ, ਸਹਿ ਵੀ ਨਾ ਸਕੀ ਜੋ ਸ਼ਹਾਦਤਾਂ ਦਾ ਭਾਰ ਸੀ, ਸ਼ਹਾਦਤਾਂ ਦਾ ਭਾਰ ਸੀ। ਇਸ ਮਿਸਰੇ ਲਈ ਖਾਸ ਤੌਰ ਤੇ ਆਪ ਤਵੱਜੋ ਚਾਹਾਂਗਾ ਸਾਧ ਸੰਗਤ ਜੀ।
ਫੁੱਲਾਂ ਉੱਤੇ ਸੌਣ ਵਾਲੇ, ਹੋ ਫੁੱਲਾਂ ਉੱਤੇ ਸੌਣ ਵਾਲੇ ਇੱਟਾਂ ਉੱਤੇ ਸੋ ਗਏ, ਇੱਟਾਂ ਉੱਤੇ ਸੋ ਗਏ, ਇੱਟਾਂ ਉੱਤੇ ਸੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ। ਉਮਰਾਂ ਸੀ ਛੋਟੀਆਂ, ਸ਼ਹਾਦਤਾਂ ਸੀ ਵੱਡੀਆਂ, ਅੱਖਾਂ ਅਸਮਾਨ ਦੀਆਂ ਰਹਿ ਗਈਆਂ ਸੀ ਅੱਡੀਆਂ, ਰਹਿ ਗਈਆਂ ਸੀ ਅੱਡੀਆਂ। ਉਮਰਾਂ ਸੀ ਛੋਟੀਆਂ, ਸ਼ਹਾਦਤਾਂ ਸੀ ਵੱਡੀਆਂ, ਅੱਖਾਂ ਅਸਮਾਨ ਦੀਆਂ ਰਹਿ ਗਈਆਂ ਸੀ ਅੱਡੀਆਂ, ਰਹਿ ਗਈਆਂ ਸੀ ਅੱਡੀਆਂ। ਸਾਧ ਸੰਗਤ ਜੀ, ਦੇਖਣਾ ਇਸ ਮਿਸਰੇ। ਛੋਟੇ ਛੋਟੇ ਬਾਲ, ਹੋ ਛੋਟੇ ਛੋਟੇ ਬਾਲ ਕਿੰਨੇ ਵੱਡੇ ਵੱਡੇ ਹੋ ਗਏ, ਵੱਡੇ ਵੱਡੇ ਹੋ ਗਏ, ਵੱਡੇ ਵੱਡੇ ਹੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ ਲਾਲ। ਆਖਰੀ ਮਿਸਰਾ ਬੰਦ ਆਪ ਜੀ ਨਜ਼ਰ ਕਰ ਰਿਹਾ। ਜਿਸ ਨੇ ਵੀ ਸੁਣੀ ਇਹ ਅਨੋਖੀ ਦਾਸਤਾਨ ਹੈ, ਜਿਸ ਨੇ ਵੀ ਸੁਣੀ ਇਹ ਅਨੋਖੀ ਦਾਸਤਾਨ ਹੈ, ਉਸੇ ਨੇ ਹੀ ਕਿਹਾ ਸਿੱਖੀ ਤਾਈਓਂ ਤਾਂ ਮਹਾਨ ਹੈ, ਤਾਈਓਂ ਤਾਂ ਮਹਾਨ ਹੈ। ਜਿਸ ਨੇ ਵੀ ਸੁਣੀ ਇਹ ਅਨੋਖੀ ਦਾਸਤਾਨ ਹੈ, ਉਸੇ ਨੇ ਹੀ ਕਿਹਾ ਸਿੱਖੀ ਤਾਈਓਂ ਤਾਂ ਮਹਾਨ ਹੈ, ਤਾਈਓਂ ਤਾਂ ਮਹਾਨ ਹੈ। ਅੱਖ 'ਚ ਰਫੀਕ ਦੇ ਵੀ, ਹੋ ਅੱਖ 'ਚ ਰਫੀਕ ਦੇ ਵੀ ਹੰਝੂ ਆ ਖਲੋ ਗਏ, ਹੰਝੂ ਆ ਖਲੋ ਗਏ, ਹੰਝੂ ਆ ਖਲੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ। ਫੁੱਲਾਂ ਜਿਹੇ ਲਾਲ, ਫੁੱਲਾਂ ਜਿਹੇ ਲਾਲ ਜਦੋਂ ਨੀਹਾਂ 'ਚ ਖਲੋ ਗਏ, ਨੀਹਾਂ 'ਚ ਖਲੋ ਗਏ, ਨੀਹਾਂ 'ਚ ਖਲੋ ਗਏ। ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ।
ਧਰਤੀ ਆਕਾਸ਼ ਦੋਵੇਂ ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਪਾਣੀ ਪਾਣੀ ਹੋ ਗਏ, ਫੁੱਲਾਂ ਜਿਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ।